ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਸਵੇਰੇ ਸਵੇਰੇ ਦਾ ਟਾਈਮ ਆ ਤੇ ਮੈਂ ਜੀ ਲੈ ਕੇ ਆਈ ਸੀ ਬੈੱਡ ਸ਼ੀਟਸ। ਇਹ ਵਾਲੀ ਬੈੱਡ ਸ਼ੀਟ ਮੈਂ ਲੈ ਕੇ ਆਈ ਸੀ ਜੀ, ਇਹ ਵਾਲੀ। ਤੇ ਇਹ ਮੈਂ ਪਿੱਲੋ ਲੈ ਕੇ ਆਈ ਆ ਤੇ ਪਿੱਲੋ ਵੀ ਆਪਾਂ ਚੇਂਜ ਕਰ ਦਿੱਤੇ, ਦੋ ਨਵੇਂ ਸੀ ਤੇ ਦੋ ਨਵੇਂ ਹੋਰ ਲੈ ਆਉਂਦੇ। ਤੇ ਹੁਣ ਇਹ ਬੈੱਡ ਸ਼ੀਟਸ ਵਿਛਾ ਕੇ, ਇੱਕ ਇਹ ਵਾਲੀ ਆ ਗ੍ਰੀਨ ਕਲਰ ਦੀ, ਇਹ ਬੈੱਡਾਂ ਤੇ ਵਿਛਾ ਕੇ ਤੇ ਫਿਰ ਦਿਖਾਉਂਦੇ ਕਿੰਨੀਆਂ ਸੋਹਣੀਆਂ ਇਹੋ। ਸਾਫ ਸਫਾਈ ਜੀ ਆਪਾਂ ਕਰ ਲਈ ਸਾਰੀ। ਇਹ ਬੈੱਡ ਸ਼ੀਟ ਆ, ਇੱਕ ਇਹ ਬੈੱਡ ਸ਼ੀਟ ਆ, ਇੱਕ ਜੀ ਇਹ ਵਾਲੀ ਬੈੱਡ ਸ਼ੀਟ। ਦੋ ਲੈ ਕੇ ਆਈ ਸੀ ਮੈਂ ਬੈੱਡ ਸ਼ੀਟਸ ਤੇ ਉਹ ਪਿੱਲੋ ਲੈ ਕੇ ਆਈ ਸੀਗੀ। ਸੋਹਣੇ ਲੱਗੇ ਸੀ ਮੈਨੂੰ, ਸੋਬਰ ਜਿਹੇ ਕਲਰ, ਭੜਕੀਲੇ ਜਿਹੇ ਕਲਰ ਤੇ ਬਹੁਤ ਡਾਰਕ ਕਲਰ ਜਿਹੜੇ ਉਹ ਮੈਨੂੰ ਨਹੀਂ ਚੰਗੇ ਲੱਗਦੇ ਬੈੱਡ ਸ਼ੀਟਸ ਦੇ। ਇੱਕ ਇਹ ਹੋ ਗਏ। ਮਨੀ ਦੇ ਬਾਬੇ ਦੇ ਕਮਰੇ ਦੀਆਂ ਬੈੱਡ ਸ਼ੀਟਸ ਇਹਦੇ ਨਾਲ ਦੀਆਂ ਸਿਆਲਾਂ ਦੀਆਂ, ਇਹ ਸਰਦੀਆਂ ਦੀਆਂ ਬੈੱਡ ਸ਼ੀਟਸ ਆ ਤੇ ਡਬਲ ਦੋਨੇ ਸਾਈਡਾਂ ਤੋਂ ਯੂਜ਼ ਹੋ ਜਾਂਦੀਆਂ। ਤੇ ਮਨੀ ਦੇ ਬਾਬੇ ਦੇ ਬੈੱਡ ਦੀਆਂ ਦੋ ਕਹਿ ਕੇ ਆਏ ਹੋਏ ਇਹਦੇ ਨਾਲ ਦੀਆਂ ਬੈੱਡ ਸ਼ੀਟ, ਸਿੰਗਲ ਬੈੱਡ ਦੀਆਂ, ਡਬਲ ਦੀਆਂ ਸੀਗੀਆਂ, ਉਹ ਕਹਿੰਦੇ ਥੋੜ੍ਹੇ ਦਿਨ ਤੱਕ ਲੈ ਜਿਓ। ਦੋ ਉਹਦੇ ਵਾਸਤੇ ਲੈ ਕੇ ਆਵਾਂਗੇ ਬੈੱਡ ਉਸੇ ਛੋਟੇ ਵਾਸਤੇ। ਚਲੋ ਜੀ, ਹੁਣ ਖਾ ਲਈਏ ਜੀ ਰੋਟੀ। ਰੋਟੀ ਰੂਟੀ ਖਾ ਕੇ ਤੇ ਫਿਰ ਪਕੌੜਿਆਂ ਦੁਆਲੇ ਹੋਈਏ। ਤੇ ਇਹ ਜੀ ਮੇਰੇ ਫੇਵਰਟ ਬ੍ਰੈਡ ਪਕੌੜਾ, ਜਿਹੜਾ ਕਿ ਮੈਨੂੰ ਸਹੀ ਰਹਿੰਦਾ ਖਾਣਾ। ਇਹੋ ਇੱਕ ਵਾਰੀ ਆਪਾਂ ਕੱਚੇ ਕੀਤੇ ਆ, ਦੂਸਰੀ ਵਾਰੀ ਇਹ ਫਰਾਈ ਕੀਤੇ। ਲਓ, ਇਹ ਹੁਣ ਇੱਕ ਵਾਰੀ ਫੇਰ ਪਕਾਵਾਂਗੇ। ਇਹ ਆਪਾਂ ਜੀ ਗੋਭੀ ਬੋਆਇਲ ਕਰਕੇ ਇਹਨੂੰ ਬੋਆਇਲ ਕੀਤਾ ਹੋਇਆ। ਉਸ ਤੋਂ ਬਾਅਦ 'ਚ ਥੋੜ੍ਹਾ ਚਿਰ ਇਹਨੂੰ ਪਾਣੀ ਨੁੱਚਣ ਦਿੱਤਾ। ਫਿਰ ਇਹਦੇ ਵਿੱਚ ਆਪਾਂ ਦੇਗੀ ਮਿਰਚ, ਲੂਣ ਅਤੇ ਮਸਾਲਾ ਪਾ ਕੇ ਮੈਰੀਨੇਟ ਕਰਕੇ ਤੇ ਰੱਖ ਦਿੱਤਾ। ਅਤੇ ਇਹ ਬਣਾ ਲਿਆ ਜੀ ਇਹਦਾ ਬੈਟਰ। ਅਤੇ ਇਸ ਤੋਂ ਬਾਅਦ ਵਿੱਚ ਮੈਂ ਬਣਾਉਂਗੀ ਮੱਖੀਆਂ ਦੇ ਕਿੱਦਾਂ ਆਉਂਦੀਆਂ ਇਹ ਗੋਭੀ ਵਾਲੇ ਪਕੌੜੇ। ਇਹ ਜੀ ਇੱਕ ਵਾਰੀ ਆਪਾਂ ਕੱਢ ਲਿਆ ਗੋਭੀ ਦੇ ਪਕੌੜੇ ਕੱਚੇ, ਹੁਣ ਇਹ ਸੈਕਿੰਡ ਟਾਈਮ ਫਰਾਈ ਹੋਣਗੇ। ਇੱਥੋਂ ਤੱਕ ਮੈਂ ਵੀ ਫਰਾਈ ਹੋ ਚੁੱਕੀ ਹਾਂ ਪਕੌੜੇ ਕੱਢ ਕੱਢ ਕੇ।
ਇਹ ਆਪਣੇ ਬ੍ਰੈਡ ਦੇ। ਇਹ ਜੀ ਪਕੌੜੇ ਬਣਾ ਲਏ ਮੈਂ ਸਾਰੇ। ਇਹ ਮੈਂ ਇੰਨੇ ਕੁ ਖਾਣ ਲੱਗੀ ਹਾਂ, ਮਤਲਬ ਪੂਰੇ ਨਹੀਂ ਖਾਊਂਗੀ, ਇੰਨੇ ਕੁ ਖਾਣੇ, ਨਾਲ ਮਨੀ ਖਾਊਗਾ। ਤੇ ਇਹ ਗੋਭੀ ਵਾਲੇ ਪਕੌੜੇ ਆ ਜੀ, ਤੇ ਇੱਕ ਇਹ ਬ੍ਰੈਡ ਪਕੌੜਾ। ਮੈਂ ਆਪਣੇ ਹਿਸਾਬ ਨਾਲ ਮਿਰਚ ਮਸਾਲੇ ਪਾ ਕੇ ਉਸੇ ਹਿਸਾਬ ਨਾਲ ਬਣਾਉਂਦੀ ਹੁੰਦੀ ਹਾਂ, ਤਾਂ ਜੋ ਮੈਨੂੰ ਸਹੀ ਰਹਿਣ। ਤੇ ਗੋਭੀ ਵਾਲੇ ਪਕੌੜੇ ਤਾਂ ਬਹੁਤ ਹੀ ਟੇਸਟੀ ਬਣੇ ਤੇ ਕ੍ਰਿਸਪੀ। ਇਹਨਾਂ 'ਚ ਮੈਂ ਚੌਲਾਂ ਦਾ ਆਟਾ ਪਾਇਆ ਸੀ, ਅੱਧਾ ਵੇਸਣ ਪਾਇਆ ਸੀ ਤੇ ਉੱਤੋਂ ਅੱਧਾ ਹਿੱਸਾ ਪਾਇਆ ਸੀ ਮੈਂ ਇਹਨਾਂ ਦਾ ਚੌਲਾਂ ਦੇ ਆਟੇ ਦਾ, ਫੇਰ ਬਣਾਏ ਮੈਂ। ਤੇ ਹੁਣ ਜੀ ਚੱਲੇ ਆਂ ਅਸੀਂ ਗੰਗਾ ਤੇ ਮੰਗੋ ਵਾਲਾ, 4 ਵਜੇ ਪੂਰੇ ਧਾਰ ਕੱਢ ਲਿਆਈਏ। ਫੇਰ ਉਹਨੂੰ ਕੀ ਕਹੀਦਾ ਆ, ਮੇਰੇ ਇੱਥੇ ਪਤਾ ਨਹੀਂ ਕੀ ਹੋ ਗਿਆ। ਫਿਰ ਬਾਅਦ ਵਿੱਚ ਨਾ ਤਿਆਰ ਤਿਊਰ ਹੋ ਕੇ ਫੇਰ ਜਾਵਾਂਗੇ ਸਮਾਧੀ ਦੀਵਾ ਜਗਾਉਣ, ਗੁਰਦੁਆਰੇ ਦੀਵੇ ਜਗਾਉਣ ਤੇ ਮੰਦਰ ਵਿੱਚ ਦੀਵੇ ਜਗਾਉਣ। ਸਾਰੇ ਜਾਈਦਾ ਆਪਾਂ, ਕੋਈ ਵੀ ਜਗ੍ਹਾ ਜਿਹੜੀ ਉਹ ਛੱਡੀ ਦੀ ਨਹੀਂ। ਚਲੀਏ ਨਾਨੂ? ਕਿਹੜਾ ਡੋਲੂ?
ਚਾਹ ਜਿੱਥੇ ਲੈ ਕੇ ਜਾਣੀ ਬਾਬੇ।
ਆ ਬਾਬਾ ਵੀ 10 ਵਜੇ, 4 ਵਜੇ ਚਾਹ ਪੀ ਜਾ। ਪੱਗੂ, ਪੱਗੂ, ਤੂੰ ਪਕੌੜੇ ਖਾਧੇ? ਪਕੌੜੇ ਖਾਧੇ? ਆ ਇੱਥੇ ਬ੍ਰੈਡਾਂ ਦੀਆਂ ਉਹ ਪਈਆਂ ਹੋਣੀਆਂ, ਗੰਗਾ ਮੰਗੋ ਲਈ ਲੈ ਜਾਈਏ। ਕਿਲੋ ਵਾਲਾ ਤੂੰ ਕੱਢਿਆ ਸੀ ਬਾਹਰ।
ਉਹ ਤਾਂ ਉਹਦੀ ਨਹੀਂ ਚਾਹ ਲੈ ਕੇ ਗਏ ਸੀ।
ਫੇਰ ਚੱਲ ਚੱਲੀਏ, ਬਾਬੇ ਨੂੰ ਇੱਥੇ ਭੇਜ ਦਾਂਗੇ। ਹਾਂ, ਦੇ ਦਾ ਢੱਕਣ। ਇੰਨੀ ਕੁ ਪੀਂਦੇ ਆ ਉੱਥੇ ਕਿਲੋ ਵਾਲੇ ਡੋਲੂ 'ਚ, ਠੰਡੀ ਹੋਣੀ ਜਲਦੀ ਨਾਲੇ। ਇੱਕ ਇੱਕ ਉਹ ਲੈ ਲੈ ਪਕੌੜਾ ਗੰਗਾ ਮੰਗੋ ਲਈ ਵੀ। ਪਰਾਂ ਹੋ, ਮੈਂ ਲਵਾਂ।
ਮੇਰੀ ਹੱਥ 'ਚ ਹੀ ਹੈ ਢੱਕਣ।
ਇੱਕ ਇੱਕ ਗੰਗਾ ਮੰਗੋ ਲਈ ਮਨੀ। ਅੱਜ ਤੱਕ ਉਹ ਪਕੌੜੇ ਮੱਖੀਆਂ ਬਹਿਣ ਡਈਆਂ, ਉਦਾਂ ਹੀ ਛੱਡੇ ਹੋਏ ਆ ਇੱਥੇ। ਪੱਗੂ, ਤੈਨੂੰ ਨੀ ਦਿੱਤਾ ਪਕੌੜਾ? ਹਾਏ ਗੁੱਲੂ, ਹੈਪੀ ਦੀਵਾਲੀ ਗੁੱਲੂ, ਹੈਪੀ ਦੀਵਾਲੀ ਗੁੱਲੂ, ਹੈਪੀ ਦੀਵਾਲੀ। ਅੱਜ ਆਹ ਕੰਮ ਕਰਵਾਇਆ ਜੀ ਮਨੀ ਨੇ, ਸਾਰੀ ਜਿਹੜੀ ਆਹ ਰੂੜੀ ਆ, ਇਹ ਖੱਤੇ ਦੇ ਵਿੱਚ ਪਾ ਦਿੱਤੀ। ਹੁਣ ਖੱਤਾ ਵਾਹ ਹੋਊਗਾ, ਹਨਾ?
ਬਸ ਕੱਲ੍ਹ ਦੇ ਹੀ ਆ ਪੱਠੇ।
ਕੱਲ੍ਹ ਦੇ ਹੀ, ਕੱਲ੍ਹ ਦੇ ਹੀ ਆ ਪੱਠੇ, ਦੇਖਦੇ। ਇੱਧਰ ਜਿਹੜੇ ਸਾਡੇ ਸਫੈਦੇ ਆ, ਇਹਨਾਂ ਦਾ ਵੀ ਸੌਦਾ ਹੋ ਗਿਆ ਜੀ। ਇਹ ਵੀ ਆ ਜਿੰਨੇ ਸਫੈਦੇ ਆ ਵੱਡੇ ਵੱਢ ਹੋ ਜਾਣੇ ਦੀਵਾਲੀ ਤੋਂ ਬਾਅਦ ਚ। ਅੱਜ ਦੀਵਾਲੀ ਆ, ਕਿਸੇ ਨੇ 20 ਦੀ ਮਨਾਉਣੀ, ਕਿਸੇ ਨੇ 21 ਦੀ ਮਨਾਉਣੀ, ਹਾਂ ਮਨੀ?
ਦੋਨੇ ਦਿਨਾਂ ਬਣਾਉਣੀ।
ਆ ਲੈ, ਪਹਿਲਾਂ ਨਾ ਲਾਈਟ ਜਗਾ, ਫਸਟ ਆਫ ਆਲ ਲਾਈਟ ਜਗਾਓ ਭਾਈ ਸਾਹਿਬ।
ਆਪਾਂ ਸਾਫ਼ ਸੁਫ਼ ਕਰਕੇ ਪਾਵਾਂਗੇ, ਹਾਂ, ਸਭ ਕੁਛ।
ਸਾਫ਼ ਕਰਕੇ, ਪਰ ਫੇਰ ਵੀ ਇੱਕ ਇੱਕ ਪਕੌੜਾ ਤੂੰ ਪਹਿਲਾਂ ਦੇ ਦੇ ਇਹਨਾਂ ਨੂੰ। ਦੀਵਾਲੀ ਆ ਨਾ, ਹੈਪੀ ਦੀਵਾਲੀ। ਆ ਲੈ, ਉਹਨਾਂ ਦੀ ਵੀ ਹੈਪੀ ਦੀਵਾਲੀ ਹੋ ਜਾਊਗੀ। ਪਹਿਲਾਂ ਮੰਗੋ ਨੂੰ ਦੇ। ਆਪਾਂ ਨੂੰ ਜੀ ਫੇਰ ਕਮੈਂਟ ਆਇਆ ਸੀ, ਸੁਖਚੈਨ ਤੱਗੜ I think, ਉਹਨਾਂ ਨੇ ਫੇਰ ਕਿਹਾ ਮੰਗੋ ਦੀ ਮੋਰੀ ਨੱਕ ਵਾਲੀ ਜੀ, ਇਹ ਬਹੁਤ ਢਿੱਲੀ ਆ ਜੀ, ਨੀਚਿਓਂ ਬਹੁਤ ਲੂਜ਼ ਆ। ਮਤਲਬ ਕਿ ਨਾ ਵੀਡੀਓ 'ਚ ਇਦਾਂ ਲੱਗਦਾ ਰਹਿੰਦਾ ਦੇਖਣ ਨੂੰ ਜਿੱਦਾਂ ਬਹੁਤ ਟਾਈਟ ਹੁੰਦੀ ਆ। ਆਹ ਦੇਖੋ ਨਾ, ਇਹ ਲੂਜ਼ ਆ, ਆਹ ਦੇਖੋ, ਆਹ ਲੂਜ਼ ਆ। ਮਤਲਬ ਕਿ ਜਿਹਨੂੰ ਕਹਿ ਦੋ ਵੀ ਐਨ ਖੁੱਲ੍ਹੀ ਆ, ਉਹਨੂੰ ਕੀ ਕਹੀਏ, ਕਿਉਂਕਿ ਇਹ ਮਾਰਦੀ ਮੂਰਦੀ ਨਹੀਂ ਗੀ ਮੰਗੋ, ਨਾ ਹੀ ਸਾਨੂੰ ਇਦਾਂ ਤੰਗ ਕਰਦੀ, ਇਸ ਕਰਕੇ ਇਹਦੇ ਕੋਈ ਇਦਾਂ ਦੀ ਚੀਜ਼ ਨਹੀਂ ਆ। ਦੇਖੋ, ਲੂਜ਼ ਆ ਬਿਲਕੁਲ। ਮਨੀ ਫੜੀਂ, ਹੱਥ ਲਾਈਂ ਇਹਨੂੰ ਮੋਰੀ ਨੂੰ, ਖੋਲ੍ਹੀਂ। ਆਹ ਦੇਖੋ, ਤਾਂ ਨੂੰ ਆਹ ਦੇਖੋ, ਐਨੀ ਲੂਜ਼ ਆ, ਐਨ ਲੂਜ਼ ਆ, ਕੋਈ ਟਾਈਟ ਟੂਈਟ ਨਹੀਂ, ਕੋਈ ਇਹਦੇ ਜ਼ਖਮ ਨਹੀਂ। ਇਹ ਕਿਹੜਾ ਮਾਰਦੀ ਆ ਜਾਂ ਕੁਛ ਇਦਾਂ। ਤੇ ਇਹਦੇ ਗਲੇ ਦਾ ਸਗੋਂ ਜਿਹੜਾ ਨਜ਼ਰ ਵੱਟੂ ਸੀ ਨਾ, ਉਹ ਟੁੱਟ ਗਿਆ। ਹੁਣ ਦੇਖਾਂਗੇ, ਲੈ ਕੇ ਆਵਾਂਗੇ, ਹਨਾ ਮਨੀ? ਦੇਖਦੇ ਆਂ, ਇੱਥੋਂ ਮਿਲਿਆ ਹੀ ਨਹੀਂ ਕਰਤਾਰਪੁਰੋਂ, ਮੈਂ ਗਈ ਸੀਗੀ। ਪਤਾ ਨਹੀਂ ਕਿਹੜੀ ਦੁਕਾਨ ਉਹ ਅੰਦਰ ਬਾਹਰ ਕਹਿੰਦੇ ਹਨਾ?
ਲਾਹੌਰੀਏ ਦੀ।
ਲਾਹੌਰੀਏ ਦੀ, ਆਹੋ, ਉੱਥੋਂ ਫਿਰ ਲੈ ਕੇ ਆਵਾਂਗੇ ਇਹਦਾ ਨਜ਼ਰ ਵੱਟੂ ਮੰਗੋ ਦਾ। ਗੰਗਾ ਵੀ ਬਾਹਰ ਕੱਢ, ਪਹਿਲਾਂ ਸਫਾਈ ਕਰੀਏ, ਫਿਰ ਧਾਰ ਕੱਢੀਏ, ਫਿਰ ਘਰੇ ਜਾ ਕੇ ਸੋਹਣੇ ਕੱਪੜੇ ਪਾ ਕੇ ਫਿਰ ਆਵਾਂਗੇ ਨਾ ਮਨੀ, ਫਿਰ ਵੀਡੀਓ ਬਣਾਵਾਂਗੇ। ਗੰਗਾ, ਚੀਜੀ ਮਿਲੀ ਨਹੀਂ ਗੰਗਾ? ਗੰਗੋਤਰੀ, ਮੈਂ ਪਰਾਂ ਹੋ ਜਾ, ਇਹਨੇ ਪਹਿਲਾਂ ਮੇਰੇ ਵੱਲ ਨੂੰ ਆਉਣਾ ਭੱਜੀ ਨੇ। ਚਲੋ ਜੀ, ਹੁਣ ਅਸੀਂ ਸਫਾਈ ਕਰ ਲਈਏ, ਧਾਰ ਕੱਢ ਲਈਏ ਤੇ ਫੇਰ ਤਿਆਰ ਸ਼ਿਆਰ ਹੋ ਕੇ ਅਸੀਂ ਜਾਣਾ ਦੀਵੇ ਜਗਾਉਣ। ਅਸੀਂ ਨਾ ਦੀਵਾਲੀ ਬਸ ਸਿੰਪਲ ਜਿਹੀ ਮਨਾਈ ਦੀ ਏ, ਇਦਾਂ ਹੀ ਦੀਵੇ ਜਗਾ। ਆਹੋ, 80 ਦੀਵੇ ਆ, 40 ਮੈਂ ਪਿੰਕੀ ਨੂੰ ਦੇ ਦਿੱਤੇ। ਉਹ ਪੈਸੇ ਦਿੰਦੀ ਸੀ, ਮੈਂ ਨਹੀਂ ਪੈਸੇ ਲਏ, ਮੈਂ ਕਿਹਾ ਕੁਛ ਨਹੀਂ ਹੁੰਦਾ। ਉਹ ਫਿਰ ਜਦੋਂ ਕਦੇ ਮਰਜ਼ੀ ਉਹ ਸਾਡੇ ਗੁਆਂਢ ਆ, ਆਵਾਜ਼ ਮਾਰ ਲਈਦੀ, ਅਸੀਂ ਕੰਮ ਆ ਜਾਂਦੀ ਹੈ ਜਿੱਦਾਂ ਵੀ ਆ। ਫਿਰ ਨਿੱਕੀ ਨਿੱਕੀ ਚੀਜ਼ ਤੇ ਬੰਦਾ ਪੈਸੇ ਵੀ ਲੈਂਦਾ ਰਵੇ ਤਾਂ ਚੰਗਾ ਨਹੀਂ ਲੱਗਦਾ। ਉਹ ਕੋਲੋਂ ਦੀਵੇ ਲਿਆ ਨਹੀਂ ਸੀ ਹੋਏ, ਮੈਂ ਜ਼ਿਆਦੇ ਲੈ ਆਈ ਸੀ। ਫਿਰ ਮੈਂ 40 ਦੀਵੇ ਉਹਨੂੰ ਦੇ ਦਿੱਤੇ, ਮੈਂ ਕਿਹਾ ਨਹੀਂ ਤੂੰ 40 ਦੀਵੇ ਤੂੰ ਲੈ ਲੈ, ਕੁਛ ਨਹੀਂ ਹੁੰਦਾ, ਆਪਾਂ ਨਹੀਂ ਕੋਈ ਪੈਸੇ ਪੂਸੇ ਲੈਣੇ। ਆ ਦੇਖ, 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 ਦੇਖ ਮੇਰੇ ਵੱਲ, ਆ ਮੇਰੇ ਵੱਲ, ਮੇਰੇ ਵੱਲ ਦੇਖਿਆ, ਉਹਦੇ ਟੱਪੀ ਮੇਰੇ ਵੱਲ ਦੇਖ ਕੇ। ਤਾਂ ਅਸੀਂ ਜੀ ਸਿੰਪਲ ਦੀਵਾਲੀ ਮਨਾਈ ਦੀ ਆ। ਸਿੰਪਲ ਦੀਵਾਲੀ ਮਨਾਉਣ ਦਾ ਇਹ ਕਾਰਨ ਆ, ਮਤਲਬ ਕਿ ਮੇਰੀ ਮੈਰਿਜ ਨੂੰ, ਮਨੀ, ਤੇਰੇ ਡੈਡੀ ਦੇ ਤੇ ਮੇਰੀ ਮੈਰਿਜ ਨੂੰ ਕਿੰਨੇ ਸਾਲ ਹੋ ਗਏ ਭਲਾ? ਕਿੰਨੇ ਹੋ ਗਏ?
20।
21 ਸਾਲ ਹੋ ਜਾਣੇ ਜਨਵਰੀ 'ਚ। 21 ਸਾਲ ਹੋ ਜਾਣੇ ਸਾਡੀ ਮੈਰਿਜ ਨੂੰ ਜਨਵਰੀ ਦੇ ਵਿੱਚ। ਤੇ ਇਹਨਾਂ 21 ਸਾਲਾਂ ਦੇ ਵਿੱਚ ਇੱਕ ਵੀ ਦੀਵਾਲੀ ਮੈਂ ਤੇ ਮੇਰੇ ਹਸਬੈਂਡ ਨੇ ਇਕੱਠਿਆਂ ਨਹੀਂ ਦੇਖੀ। ਇੱਕ ਵੀ ਦੀਵਾਲੀ। ਲੋਹੜੀ, ਪਿਛਲੀ ਲੋਹੜੀ ਤੇ ਸਾਡੇ ਕੋਲ ਸੀਗੇ ਇਹੋ, ਪਰ ਐਸੀ ਕਿਸਮਤ, ਉਹ ਕਹਿੰਦੇ ਹੁੰਦੇ, ਮਾੜੀ ਕਹਿ ਸਕਦੇ ਇਹਨੂੰ, ਚੰਗੀ ਤਾਂ ਕਿਸੇ ਪਾਸਿਓਂ ਨਹੀਂ ਕਹਿ ਸਕਦੇ। ਤੇ ਇੱਕ ਵੀ ਦੀਵਾਲੀ ਮੈਂ ਮਨੀ ਦੇ ਡੈਡੀ ਨੂੰ ਪਿਆਰ ਨਾਲ ਮੋਟੂ ਜੀ ਕਹਿ ਦਿੰਦੀ ਆਂ, ਮੈਂ ਤੇ ਇਹਨਾਂ ਨੇ ਇੱਕ ਵੀ ਦੀਵਾਲੀ ਅਸੀਂ ਇਕੱਠਿਆਂ ਨਹੀਂ ਦੇਖੀ। ਨਾ ਅਸੀਂ ਕੋਈ ਦੀਵਾਲੀ ਇਕੱਠਿਆਂ ਦੇਖੀ, ਨਵਾਂ ਸਾਲ ਤੇ ਲੋਹੜੀ ਦੇ ਵਿੱਚ ਅਸੀਂ ਕਈ ਵਾਰੀ ਇਕੱਠੇ ਹੋਏ, ਕਿਉਂਕਿ ਇੱਕ ਦੋ ਵਾਰੀ ਜਦੋਂ ਮੈਂ ਵੀ ਬਾਹਰ ਇਹਨਾਂ ਕੋਲ ਗਈ ਆ, ਨਿਊ ਈਅਰ ਦੇਖ ਕੇ ਅਸੀਂ ਉੱਥੇ ਬਾਹਰ ਗ੍ਰੀਸ 'ਚ ਫੇਰ ਵਾਪਸ ਆਉਂਦੇ ਰਹੇ ਆ। ਤੇ ਇਹ ਵੀ ਕਈ ਵਾਰੀ ਨਵੇਂ ਸਾਲ ਤੇ ਇੱਥੇ ਹੀ ਹੁੰਦੇ, ਪਿਛਲੀ ਵਾਰੀ ਵੀ ਨਵੇਂ ਸਾਲ ਤੇ ਲੋਹੜੀ ਤੇ ਇੱਥੇ ਹੀ ਸੀਗੇ ਮਨੀ ਦੇ ਡੈਡੀ। ਪਰ ਦੀਵਾਲੀ ਨਹੀਂ ਅਸੀਂ ਕੋਈ ਦੇਖੀ ਇਕੱਠਿਆਂ, ਤੇ ਨਾ ਹੀ ਮਨੀ ਦਾ ਜਨਮ ਦਿਨ ਕਿਸੇ ਤੇ ਅਸੀਂ ਇਕੱਠੇ ਹੋਏ, ਹੈ ਨਾ ਮਨੀ? ਨਾ ਹੀ ਮਨਵੀਰ ਦੇ ਕਿਸੇ। ਹਾਂ, ਕਿਹੜੇ ਤੇ ਸੀਗੇ? ਹਾਂ ਹਾਂ, ਇੱਕ ਜਨਮ ਦਿਨ ਮਨਵੀਰ ਦਾ ਅਸੀਂ ਮਨਾਇਆ ਸੀ ਬਾਹਰ, ਉਸ ਟਾਈਮ ਅਸੀਂ ਬਾਹਰ ਸੀਗੇ ਗ੍ਰੀਸ। ਉਹ ਜਨਮ ਦਿਨ ਅਸੀਂ ਜ਼ਰੂਰ ਇਕੱਠਿਆਂ ਮਨਾਇਆ ਮਨਵੀਰ ਦਾ ਬਾਹਰ। ਤੇ ਇਸ ਕਰਕੇ ਨਾ ਉਹ ਇੱਕ ਹੁੰਦਾ ਨਾ ਬੰਦੇ ਨੂੰ ਅੰਦਰੋਂ ਦਿਲੋਂ ਖੁਸ਼ੀ ਤਿਉਹਾਰਾਂ ਦੀ, ਮੈਨੂੰ ਨਹੀਂ ਹੁੰਦੀ। ਮੈਨੂੰ ਉਹੀ ਤਿਉਹਾਰ ਦੀ ਖੁਸ਼ੀ ਹੁੰਦੀ ਜਿਸ 'ਚ ਇਹ ਕੋਲ ਹੁੰਦੇ ਮੇਰੇ। ਮੈਨੂੰ ਹੁੰਦਾ ਇਹਨਾਂ ਲਈ ਆਹ ਵੀ ਬਣਾਈਏ, ਇਹਨਾਂ ਨੂੰ ਜਿਹੜੀ ਜਿਹੜੀ ਚੀਜ਼ ਪਸੰਦ ਆ ਮਨੀ ਦੇ ਡੈਡੀ ਨੂੰ ਉਹ ਮੈਂ ਬਣਾਵਾਂ, ਫਿਰ ਅਸੀਂ ਇਹਨਾਂ ਲਈ, ਕਿਉਂ ਬਾਹਰ ਉੱਥੇ ਨਹੀਂ ਟਾਈਮ ਹੁੰਦਾ ਇਹ ਚੀਜ਼ਾਂ ਬਣਾਉਣ ਦਾ, ਵੀ ਇਹਨਾਂ ਨੂੰ ਖੁਦ ਵੀ ਸ਼ੌਂਕ ਆ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਦਾ। ਤੇ ਫਿਰ ਉਹ ਤਿਉਹਾਰ ਦੀ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਇਹ ਕੋਲ ਹੁੰਦੇ ਆ। ਫਿਰ ਸਾਨੂੰ ਮਾਂ ਪੁੱਤ ਨੂੰ ਦੋਨਾਂ ਨੂੰ ਬਹੁਤ ਹੁੰਦਾ ਵੀ ਇਹਨਾਂ ਨੂੰ ਉਹ ਹਰ ਇੱਕ ਵਧੀਆ ਚੀਜ਼ ਜਿਹੜੀ ਬਣਾ ਸਕਦੇ ਅਸੀਂ ਬਣਾਈਏ। ਤੇ ਇਸ ਕਰਕੇ ਨਾ ਇੰਨੀ ਨਹੀਂ ਖੁਸ਼ੀ ਹੁੰਦੀ ਦੀਵਾਲੀ ਦਵੂਲੀ ਦੀ। ਪਟਾਕੇ ਪਟਾਕੇ ਤਾਂ ਅਸੀਂ ਚਲਾਈਦੇ ਹੀ ਨਹੀਂ, ਬਿਲਕੁਲ ਨਹੀਂ ਚਲਾਈਦੇ। ਉਹ ਤਾਂ ਸ਼ੁਰੂ ਤੋਂ ਮਨਵੀਰ ਨੇ ਕਦੀ ਚਲਾਏ ਨਹੀਂ, ਮੈਂ ਬਹੁਤ ਚਲਾਉਂਦੀ ਹੁੰਦੀ ਸੀ ਪਟਾਕੇ। ਬਾਅਦ 'ਚ ਕੋਈ ਸਰਕਮਸਟੈਂਸਿਸ ਉੱਦਾਂ ਦੀਆਂ ਹੈਲਥ ਨੂੰ ਲੈ ਕੇ, ਉਹ ਕਹਿੰਦੇ ਹੁੰਦੇ ਨਾ, ਉਹ ਅੰਦਰੋਂ ਬੰਦੇ ਦਾ ਦਿਲ ਜਿਹੜਾ ਉਹ ਮਰ ਜੇ ਨਹੀਂ ਜਾਂਦਾ, ਐਦਾਂ ਹੋ ਗਿਆ। ਮਜ਼ਾ ਆਇਆ ਨਹੀਂ ਕਦੀ ਪਟਾਕੇ ਪਟੂਕੇ ਵੀ। ਇੱਦਾਂ ਹੀ ਖੁਸ਼ ਹੋ ਲਈਦਾ, ਥੋੜ੍ਹੇ ਪਕੌੜੇ ਬਣਾ ਲਈਦੇ ਆ, ਦੀਵੇ ਜਗਾ ਲਈਦੇ ਆ, ਬਸ ਉਹ ਤੇਲ ਪਾ ਕੇ। ਮੈਂ ਉੱਦਣ ਮਨੀ ਉਹ ਦੀਵਾਲੀ ਵਧੀਆ ਮਨਾਉਂਗੀ। ਉਸ ਦੀਵਾਲੀ ਤੇ ਮੈਂ ਮਨੀ, ਉਸ ਦੀਵਾਲੀ ਤੇ ਮੈਂ, ਜਿਹੜੀ ਦੀਵਾਲੀ ਤੇ ਮੇਰਾ ਮੋਟੂ ਸੇਠ ਮੇਰੇ ਕੋਲ ਹੋਊਗਾ ਨਾ, ਉਸ ਦੀਵਾਲੀ ਤੇ ਮੈਂ ਸਾਰੇ ਘਰ 'ਚ ਲੜੀਆਂ ਵੀ ਲਾਊਂ, ਠੀਕ ਹੈ, ਪਟਾਕੇ ਵੀ ਵਜਾਊਂ, ਠੀਕ ਹੈ, ਜਿਹੜੇ ਜੋ ਜੋ ਕਰੀਦਾ ਹੀ ਆ ਦੀਵਾਲੀ ਤੇ, ਸ਼ਾਪਿੰਗ ਕਰਨ ਵੀ ਜਾਊਂ, ਚੀਜ਼ਾਂ ਜਿੱਦਾਂ ਦੀਵਾਲੀ ਤੇ ਲਿਆਈ ਦੀਆਂ ਆ, ਖਾਸ ਕਰ ਧਨਤੇਰਸ ਤੇ ਬਰਤਨ ਲੈਂਦੇ, ਗੋਲਡ ਲੈਂਦੇ ਆ। ਫਿਰ ਮੈਂ ਤੇਰੇ ਡੈਡੀ ਨੂੰ ਮਨੀ ਗੋਲਡ ਲੈਣ ਲੈ ਕੇ ਜਾਊਂਗੀ, ਹਨਾ? ਮੈਂ ਕਹਿਣਾ ਤੁਹਾਨੂੰ ਤਾਂ ਸੱਦਿਆ, ਤੁਹਾਨੂੰ ਗੋਲਡ ਲੈ ਕੇ ਦਿਓ। ਚਲੋ ਜੀ, ਗੱਲਾਂ ਬਹੁਤ ਹੋ ਗਈਆਂ ਤੇ ਹੁਣ ਕੱਢ ਲਈਏ ਅਸੀਂ ਧਾਰ। ਐਦਾਂ ਹੀ ਆ, ਜੀਵਨਸਾਥੀ ਤੋਂ ਬਿਨਾਂ ਕੋਈ ਤਿਉਹਾਰ ਵੀ ਨਹੀਂ ਚੰਗਾ ਲੱਗਦਾ ਜਦ ਤੱਕ ਕੋਲ ਨਾ ਹੋਵੇ। ਮਿਹਰ ਰੱਖੇ ਪਰਮਾਤਮਾ, ਲੰਮੀਆਂ ਉਮਰਾਂ ਬਖਸ਼ੇ। ਹਾਂ, ਦੇਖੀਂ, ਹਾਏ ਹਾਏ, ਐਦਾਂ ਦੇਖ ਕਿੰਨੀ ਖੁਸ਼ ਰਹਿੰਦੀ ਖਾਜ ਕਰਾ ਕੇ। ਦੇਖ, ਦੇਖ, ਐਦਾਂ ਦੇਖ, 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 ਦੇਖ। ਗੰਗਾ ਨੂੰ ਜੈਲਸੀ ਹੋਣੀ ਆ। ਦੇਖ, ਕਿੰਨੇ ਮਜ਼ੇ ਨਾਲ ਖੜ੍ਹੀ ਹੋ ਜਾਂਦੀ ਨਾ। ਧਾਰ ਕੱਢ ਲਈ ਜੀ ਅਸੀਂ, ਸਾਫ਼ ਸਫਾਈ ਕਰ ਦਿੱਤੀ, ਪੱਠੇ ਪਾ ਦਿੱਤੇ ਜੀ, ਤੇ ਹੁਣ ਚੱਲੇ ਅਸੀਂ ਘਰ ਨੂੰ। ਇੱਧਰ ਸਵੇਰ ਲਈ ਵੀ ਪੱਠੇ ਮਨੀ ਨੇ ਵੱਢ ਕੇ ਤੇ ਰੱਖ ਲਏ ਆ, ਕਿਉਂਕਿ ਚੱਲੀਏ ਹੁਣ ਘਰੇ। ਇਹਦਾ ਮੂੰਹ ਦੇਖੋ ਇੱਧਰ, ਇਹਦਾ ਦਿਮਾਗ ਦੇਖੋ, ਇਹਨੇ ਇੰਨੀ ਕੁ ਰੂੜੀ ਸੁਟਾਉਣ ਦਾ ਅੱਜ ਭਾਈ ਨੂੰ ਪਤਾ ਕਿੰਨੇ ਪੈਸੇ ਦਿੱਤੇ, ਕਿੰਨੇ ਦਿੱਤੇ?
ਇੰਨੀ ਥੋੜ੍ਹੀ ਵੀ ਨਹੀਂ ਸੀ ਜਿੰਨੀ ਤੁਸੀਂ ਕਹਿਣ ਡਏ।
ਮੈਂ ਸਿੱਟ ਦੇਣੀ ਸੀ, ਤੂੰ ਮੈਨੂੰ ਦਿੰਦਾ 500 ਰੁਪਈਆ।
ਹਫ਼ਤਾ ਨਹੀਂ ਲਾਉਣਾ।
<laughs> ਉਹ ਦੇਖਿਓ ਜੀ, ਸਾਹਮਣੇ ਸਾਡੇ ਖੱਤੇ ਦੇ ਵਿੱਚ ਕੁੱਕੜ ਆ ਗਿਆ, ਕੁੱਕੜ। ਮਨੀ ਚੱਲਾ ਜੀ ਦੀਵੇ ਜਗਾਉਣ। ਪਤਾ ਨਹੀਂ ਕਾਹਤੇ ਮੇਰਾ ਮਨ ਹੀ ਨਹੀਂ ਕੀਤਾ ਜਾਣ ਨੂੰ। ਮੈਂ ਸੋਚਿਆ ਸੀ ਮੈਂ ਤਿਆਰ ਸ਼ਿਆਰ ਹੋ ਕੇ ਜਾਊਂਗੀ, ਪਰ ਮੇਰਾ ਜੀ ਨਹੀਂ ਕੀਤਾ। ਸੌਰੀ ਮੰਨੂ, ਸੌਰੀ ਨਾਨੂ। ਪ੍ਰਸ਼ਾਦ ਵੀ ਚੜ੍ਹਾ ਦੀਂ, ਓਕੇ? ਦੀਵੇ ਵੀ ਜਗਾ ਦੇ। ਛੋਟੇ ਡੋਲੂ 'ਚ, ਵੱਡੇ 'ਚ ਕੀ ਆ ਉਹ ਤੇਲ ਸਰ੍ਹੋਂ ਦਾ? Okay, bye. ਹਾਏ ਹਾਏ, ਭੱਜ ਗਈ, ਮਗਰ ਹੀ ਭੱਜ ਗਈ ਬਾਹਰ ਗਲੀ 'ਚ ਇਹੋ। ਮਸੀਂ ਫੜੀ। ਅੱਜ ਤੈਨੂੰ ਸਾਫ਼ ਸਫ਼ਾਈ ਤੇਰੀ ਕੀਤੀ, ਤੂੰ ਗਲੀਆਂ 'ਚ ਭੱਜੀ ਫਿਰ, ਹਨਾ? ਉਹ ਕੁੱਤਿਆਂ ਵੱਡਿਆਂ ਨੇ ਵੱਢ ਦੇਣਾ ਤੈਨੂੰ। ਮੈਡਮ ਜੂਲੀ। ਮੇਰਾ ਮਨ ਹੀ ਨਹੀਂ ਕੀਤਾ ਜਾਣ ਨੂੰ, ਪਤਾ ਨਹੀਂ। ਕੀ ਹੋਇਆ ਗੁੱਲੂ? ਕੀ ਹੋਇਆ ਤੈਨੂੰ? ਭੁੱਖ ਲੱਗੀ ਆ? ਭੁੱਖ ਲੱਗੀ ਆ? ਖਾ ਤੇ ਲਈ ਚੀਜ਼ੀ। ਪਟਾਕਿਆਂ ਤੋਂ ਡਰ ਲੱਗਦਾ ਹੈ? ਓਏ ਹੋਏ ਹੋਏ ਹੋਏ। ਚੱਲ ਆ ਜਾ ਫੇਰ, ਆ ਜਾ, ਆ ਜਾ, ਤੈਨੂੰ ਇੱਥੇ ਕੁਰਸੀ ਤੇ ਲਾਗੇ ਬਿਠਾਉਣੀ। ਪਟਾਕੇ ਤੋਂ ਡਰ ਲੱਗਦਾ? ਬਹੁਤ ਡਰ ਲੱਗਦਾ ਪਟਾਕੇ ਤੋਂ ਬੱਗੂ ਨੂੰ, ਬਹੁਤ ਡਰ ਲੱਗਦਾ। ਕਿੰਨੇ ਪਟਾਕੇ, ਤਾਂ ਹੀ ਨਹੀਂ ਆਪਾਂ ਪਟਾਕੇ ਵਜਾਈਦੇ, ਹੈਨਾ? ਤਾਂ ਹੀ ਨਹੀਂ ਆਪਾਂ ਪਟਾਕੇ ਵਜਾਈਦੇ। ਜਾਨਵਰ ਪਰੇਸ਼ਾਨ, ਪੰਛੀ ਪਰੇਸ਼ਾਨ, ਐਨਵਾਇਰਮੈਂਟ ਖਰਾਬ, ਹੈਨਾ? ਹਵਾ ਹੀ ਇੰਨੀ ਚੱਲਦੀ, ਬੁਝੀ ਜਾਂਦੇ ਆ। ਇੰਨੇ ਕੁ ਰਹਿ ਗਏ ਬਸ। ਬਹੁਤ ਹਵਾ ਚੱਲਦੀ। ਜਿਨ੍ਹਾਂ ਜਿਨ੍ਹਾਂ ਨੇ ਜਗਾਏ, ਸਾਰਿਆਂ ਦੇ ਬੁਝ ਗਏ, ਲੜੀਆਂ ਹੀ ਆ।